ਖਿੱਚ ਲਈ ਤਿਆਰੀ।
ਹੈਂ ਹਾਂ ਬਸ ਚੱਲੇ। ਯਾਰ ਫਸਾਉਣਾ ਪੈਣਾ ਨਾ ਉੱਥੇ ਹਨਾ।
ਜਾਣਾ ਕਿੱਥੇ ਹੈ?
Kikar Lodge, Kikar Lodge ਜਾਵਾਂਗੇ, ਦੇਖੋ ਕਿਹੋ ਜਗ੍ਹਾ ਦੀਆਂ। ਪਹਿਲੀ ਵਾਰ ਚੱਲਿਆ ਨਾਲ ਬਈ, ਮੈਂ ਚੱਲਿਆ ਬੁਲਟ ਵਾਲਿਆਂ ਨਾਲ, ਜਿਹੜੇ ਮੈਂਬਰ ਜਿਹੜੇ ਹੁੰਦੇ ਬੁਲਟਾਂ ਦੇ, ਮੈਂਬਰਸ਼ਿਪ ਜੀ ਹੁੰਦੀ ਹੈਗੀ, ਉਹਨਾਂ ਨਾਲ ਚੱਲਿਆ ਮੈਂ। ਦੇਖਦੇ ਕਿੱਦਾਂ ਦਾ ਐਕਸਪੀਰੀਅੰਸ ਹੈਗਾ। ਸ਼ੀਸ਼ਾ ਮੈਂ ਤਾਂ ਲਾ ਰਿਹਾ ਵੀ ਪਹਾੜ ਦਾ ਰਸਤਾ ਹੈਗਾ ਵੀ ਠੀਕ ਰਹੂਗਾ ਹਨਾ। ਤੇ ਆਪਾਂ ਮਿਲਦੇ ਹੁਣ ਸੜਕ ਤੇ, ਵੱਡੀ ਰੋਡ ਤੇ, ਤੇ ਥੋੜੀ ਤਿਆਰੀ ਕਰ ਲਈਏ, ਫਿਰ ਆਪਾਂ ਚੱਲਦੇ ਹੈਗੇ। ਅੱਜ ਤਾਂ ਲੱਗੂ ਨਾ
ਸ਼ੀਸ਼ੇ ਕਸੇ ਜਾ ਰਹੇ ਹਾਂ।
ਪਿੱਛੇ, ਪਤਾ ਨਹੀਂ ਕਿੱਧਰ ਨੂੰ ਕਸ ਹੋਊਗਾ, ਐ ਐ ਨੂੰ ਕਸ ਹੋਊਗਾ ਇਹ।
ਗੇੜਾ ਦੇ ਕੇ ਦੇਖ ਲਓ ਕਿੱਧਰ ਨੂੰ ਉਹ।
ਇਹ ਆ ਹੋ ਗਿਆ ਕਿਹੜਾ ਇਹ ਨਾ, ਪਹਿਲਾਂ ਆ ਬੜਾ ਔਖਾ ਕਸਿਆ ਮੈਂ। ਲੈ ਆ ਗਿਆ, ਆ ਗਿਆ, ਆ ਗਿਆ, ਲੋਟ ਆ ਗਿਆ। ਚੱਕ
ਲਓ ਬਈ, ਮੁੰਡਾ ਕਾਮਯਾਬ ਰਿਹਾ ਹੈ, ਕਾਮਯਾਬ ਹੋ ਗਿਆ ਸ਼ੀਸ਼ੇ ਚੜਾਉਣ ਚ।
ਆ ਇੱਥੇ ਫਸ ਗਈ ਗਰਾਰੀ,
ਲਓ ਬਈ, ਨਹੀਂ ਕਾਮਯਾਬ ਨਹੀਂ ਹੋਇਆ,
ਇੱਥੇ ਕਰ ਦਿੰਦੇ ਆ ਨਾ।
ਕਸਰ ਰਹਿ ਗਈ ਅਜੇ, ਕਾਮਯਾਬ ਹੋਇਆ ਨਹੀਂ ਬਈ।
ਆ ਲੈ ਹੋ ਗਿਆ ਕਾਮਯਾਬ। ਲੈ ਚੱਕ, ਹੁਣ ਐਵੇਂ ਇੱਧਰ ਤੋਂ ਦਿਖ ਜੂਗਾ ਨਾ। ਕੱਢ ਲਈਏ ਬਾਹਰ। ਕਿੱਦਾਂ ਦੇ ਸ਼ੀਸ਼ੇ ਆ ਇਹ?
ਕਿਉਂ ਆਈ ਨਹੀਂ ਸੈੱਟ?
ਨਾ
ਇੱਥੇ ਰੱਖਣੇ ਪੈਣੇ ਹੈਗੇ।
ਇਹ ਤਾਂ ਐ ਊਂ ਵੀ ਨਹੀਂ ਹੁੰਦੇ ਹਨਾ।
ਸਹੀ ਹੈ, ਸਹੀ ਤਾਂ ਹੈਗੀ।
ਐ ਐ ਕਰ ਸ਼ੀਸ਼ੇ ਹੋਰ ਤਰ੍ਹਾਂ ਦੇ ਕਾਲੇ ਐ। ਅੱਛਾ, ਇਹਦੀ ਐਡਜਸਟਮੈਂਟ ਆ ਗਈ ਹੁਣ, ਠੀਕ ਹੈ। ਚਲਿਏ, ਚਲੋ ਜੀ ਚਲਿਏ। ਇੰਨੇ ਜੀ ਗਰਮੀ ਗਰਮੀ ਹੋ ਗਿਆ ਮੈਂ, ਨਾਲੇ ਸਵੇਰ ਦਾ ਟਾਈਮ ਹੈ। ਇਹ ਤਾਂ ਆਇਆ ਨਹੀਂ ਹੈਗਾ।
ਹੌਲੀ ਚਲਾਉਣਾ, ਠੀਕ ਹੈ ਮੋਟਰਸਾਈਕਲ।
ਜਾਵਾਂ ਹੌਲੀ
ਹੂੰ, ਕਾਹਲੀ ਨਹੀਂ ਕਰਨੀ ਹੈਗੀ,
ਦੇਖੀ, ਸਵੇਰੇ ਦਾ ਟਾਈਮ ਹੈ, ਗਰਮੀ ਗਰਮੀ ਹੋ ਗਈ।
ਠੀਕ ਹੈ।
ਹਾਂ ਹਾਂ ਨਹੀਂ ਕਾਹਲੀ ਨਹੀਂ ਆਰਾਮ ਨਾਲ ਜਾਵਾਂਗੇ।
ਆਰਾਮ ਨਾਲ, ਆਰਾਮ ਨਾਲ ਘਰੇ ਆ ਜਾਓ, ਮੀਂਹ ਵਾਲਾ ਮੌਸਮ ਤਾਂ ਹੋ ਹੀ ਗਿਆ।
ਮੈਂ ਤਾਂ ਹੀ ਤਾਂ ਕਹਿੰਦਾ ਜੇ ਬਰਸਾਤੀ ਆ ਡੈਡੀ ਆ ਜਾਵੇ, ਮਾੜਾ ਕੱਪੜਾ ਮਾਰ ਲਵਾਂ। ਤਰ੍ਹਾਂ ਤਰ੍ਹਾਂ ਦੇ ਮੋਟਰਸਾਈਕਲ।
ਇਹ ਖਰੜ ਦਾ ਰਾਮ ਭਵਨ ਬਹੁਤ ਪੁਰਾਣਾ ਭਵਨ ਹੈ, ਇੱਥੇ ਇਕੱਠੇ ਹੁੰਦੇ ਆ ਸਾਰੇ। ਤੇ ਫਸਟ ਟਾਈਮ ਮੈਂ ਚੱਲਿਆ ਇਹਨਾਂ ਨਾਲ। ਅੱਛੇ ਲੋਕ ਨੇ, ਵਧੀਆ ਲੋਕ ਨੇ, ਸਿਆਣੇ ਲੋਕ ਨੇ। ਤੇ ਇੱਥੋਂ ਆਪਾਂ ਰਾਈਡ ਸ਼ੁਰੂ ਕਰਾਂਗੇ। ਜਦੋਂ ਸ਼ੁਰੂ ਕਰਾਂਗੇ ਉਦੋਂ ਥੋੜ੍ਹਾ ਜਿਹਾ ਕਲਿੱਪ ਲਵਾਂਗੇ ਤੇ ਬਾਕੀ ਵੀਡੀਓ ਬਣਾਵਾਂਗੇ ਆਪਾਂ ਰਸਤੇ 'ਚ। ਤੇ ਅੱਗੇ ਅੱਗੇ ਤੁਹਾਨੂੰ ਮੈਂ ਸਾਰਿਆਂ ਨਾਲ ਮਿਲਾਉਂਗਾ, ਕੌਣ ਕੌਣ ਨੇ, ਕਿੱਥੋਂ ਕਿੱਥੋਂ ਦੇ ਨੇ। ਮੈਂ ਵੀ ਸਾਰੇ ਪਹਿਲੀ ਵਾਰ ਦੇਖੇ ਨੇ ਇਹ, ਮੇਰਾ ਵੀ ਪਹਿਲਾ ਐਕਸਪੀਰੀਅੰਸ ਹੈ। ਤੇ ਚਲੋ ਇੰਜੋਏ ਕਰਦੇ ਆ ਇਹਨੂੰ। ਤੇ ਸਵੇਰ ਦਾ ਟਾਈਮ ਹੈ, ਛੇ ਸਵਾ ਛੇ ਹੋਏ ਹੈਗੇ, ਮੌਸਮ ਹੈ ਖਰਾਬ। ਚਲੋ ਬਰਸਾਤੀ ਮੈਂ ਨਾਲ ਚੱਕ ਲਈ ਸੀ, ਹੁਣ ਟੈਨਸ਼ਨ ਨਹੀਂ ਕੋਈ, ਭਾਵੇਂ ਮੀਂਹ ਆਵੇ ਜੋ ਮਰਜ਼ੀ ਹੋਵੇ, ਹੁਣ ਸਾਡਾ ਇੰਜੋਏ ਖਰਾਬ ਨਹੀਂ ਹੋਊਗਾ। ਫੋਨ ਪਰਸ ਵਗੈਰਾ ਆਪਣੇ ਸਾਰੇ ਬਚ ਲੈਣੇ। ਚਲੋ ਹੁਣ ਕਰਦੇ ਹਾਂ ਸਫ਼ਰ ਸ਼ੁਰੂ ਹੋਣਾ, ਬਸ ਦਸ ਮਿੰਟ ਤੱਕ ਤੁਰ ਪੈਣਾ ਅਸੀਂ। ਵੀ ਮੈਂ ਵੀ ਐਨੇ ਬੁਲਟ ਪਹਿਲੀ ਵਾਰ ਦੇਖੇ ਆ ਤਰ੍ਹਾਂ ਤਰ੍ਹਾਂ ਦੇ। ਚਲੋ ਕਰਦੇ ਹਾਂ ਇੰਜੋਏ।
ਸਾਡੀ ਰਾਈਡ ਹੈ ਉਹ kikarlodge ਤੱਕ ਹੈ ਤੇ ਸਭ ਤੋਂ ਜ਼ਰੂਰੀ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈ ਉਹ ਸੇਫਟੀ ਹੈ। ਸੇਫਟੀ ਸਭ ਤੋਂ ਪਹਿਲਾਂ ਤਾਂ ਸਪੀਡ ਲਿਮਿਟ, ਸਭ ਨੇ ਆਪਣੀ ਆਪਣੀ ਸਪੀਡ ਲਿਮਿਟ, ਜਿੰਨੀ ਕਿੰਨੀ ਸਪੀਡ ਲਿਮਿਟ ਪਰ ਚੱਲਣਾ ਹੈ ਜੀ? ਪੰਜਾਹ ਤੋਂ ਸੱਠ। ਪੰਜਾਹ ਤੋਂ ਸੱਠ ਦੀ ਸਪੀਡ ਲਿਮਿਟ ਤੇ ਸਾਰਿਆਂ ਨੇ ਚੱਲਣਾ, ਕੋਈ ਤੇਜ਼ ਨਹੀਂ ਜਾਏਗਾ, ਸਭ ਆਪਣੀ ਸਾਈਡ ਤੇ ਚੱਲਣਗੇ। ਜਹਾਂ ਕੋਈ ਪ੍ਰੋਬਲਮ ਆਉਂਦੀ ਹੈ, ਰੁਕ ਕੇ ਦੂਸਰੇ ਨੂੰ ਕਾਲ ਕਰਕੇ ਜਾਂ ਸਾ- ਅ, ਆਪਣੀ ਦਿੱਕਤ ਦੱਸਣੀ ਹੈ ਤੇ ਉਸਨੂੰ ਠੀਕ ਕਰਨਾ ਹੈ। ਕਿਸੇ ਕੀ ਬਾਈਕ 'ਚ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਵੀ ਸਾਰਿਆਂ ਨੇ ਸ਼ੇਅਰ ਕਰਨਾ ਹੈ। ਸਾਰੇ ਸਭ ਲੋਕ ਆਪਣਾ ਇੱਕ ਦੂਸਰੇ ਦੀ ਮਦਦ ਨਾਲ ਅੱਗੇ ਜਾਏਂਗੇ। ਜਿੰਨੇ ਰੋਡ ਪਰ ਸਾਈਨਸ ਲਗੇ ਹੋਏ ਹੈ, ਸਾਰੇ ਸਾਈਨਸ ਦਾ ਪਾਲਣ ਕਰਨਾ ਹੈ ਸਾਰਿਆਂ ਨੇ। ਸਾਰੇ ਡਾਕੂਮੈਂਟੇਸ਼ਨ ਤੁਹਾਡੇ ਕੋਲ ਪੂਰੀ ਹੋਣੀ ਚਾਹੀਦੀ ਹੈ। ਤੇ ਆਪਾਂ ਹੁਣ ਸਾਰੇ ਫਸਟ ਸਾਡਾ ਜਿਹੜਾ ਸਟਾਪ ਹੈ ਉਹ ਖਾਨਪੁਰ ਪੰਪ ਤੇ ਪੰਪ ਤੇ, ਖਾਨਪੁਰ ਪੰਪ ਤੇ ਇਕੱਠੇ ਇੱਕ ਵਾਰੀ ਦੁਬਾਰਾ ਹੋ ਜਾਵਾਂਗੇ, ਉੱਥੇ ਚੱਲਾਂਗੇ। Best of luck.
ਲੋ ਜੀ, ਲੱਗੇ ਹਾਂ ਹੁਣ ਤੁਰਨ ਤੇ ਇੱਥੇ ਪੰਪ ਤੇ ਇਕੱਠੇ ਹੋਵਾਂਗੇ। ਵੈਸੇ ਤੇਲ ਤਾਂ ਆਪਾਂ ਪਵਾਇਆ ਹੋਇਆ, ਰਾਤ ਫੁੱਲ ਕਰਾ ਲਿਆ ਸੀ। ਅੱਜ ਪੰਪ ਤੇ ਇਕੱਠੇ ਹੁੰਨੇ ਸਾਰੇ ਜਾਣੇ, ਇੱਥੋਂ ਫੇਰ ਆਪਣਾ ਸਫ਼ਰ ਜਾਰੀ ਕਰਾਂਗੇ। ਇਹ ਆ ਸਾਡਾ ਪਹਿਲਾ ਸਟਾਪ ਪੰਪ ਖਾਨਪੁਰ। ਜਿਹਨੇ ਜਿਹਨੇ ਵੀ ਆਪਣਾ ਤੇਲ ਵਗੈਰਾ ਪਾਉਣਾ ਗਾ, ਆਪਣਾ ਤੇਲ ਪਵਾਓ ਤੇ ਨਿਕਲੋ। ਇਹ ਹੈ ਜੀ ਸਾਰੇ ਮੋਟਰਸਾਈਕਲ, ਸਾਰੇ ਬੁਲਟ ਨਹੀਂ ਹੈਗੇ, ਵਿੱਚ ਹੀਰੋ ਦੇ ਵੀ ਹੈਗੇ ਨੇ, ਹੋਂਡੇ ਦੇ ਵੀ ਹੈਗੇ ਨੇ, ਇਹ ਸਾਰੇ ਵੱਡੇ ਮੋਟਰਸਾਈਕਲ ਨੇ। ਇਹ ਹੈ ਕੋਈ ਪੁਰਾਣਾ ਬੁਲਟ, ਵਧੀਆ ਬੁਲਟ।
ਲੋ ਜੀ, ਜਿੱਥੇ ਆਉਣਾ ਸੀ ਉੱਥੇ ਆ ਗਏ ਅਸੀਂ, kikarlodge, ਤੇ ਇੱਥੇ ਹੋਊਗੀ ਸਾਡੀ ਐਂਟਰੀ। ਹਾਂ, ਵਧੀਆ ਸੀ ਸਫ਼ਰ, ਵਧੀਆ ਰੋਡ ਸੀ। ਥੋੜ੍ਹਾ ਜਿਹਾ ਆਹ ਪਿੰਡ 'ਚ ਨੂੰ ਆ ਕੇ ਥੋੜ੍ਹਾ ਜਿਹਾ ਰੋਡ ਸਹੀ ਨਹੀਂ ਮਿਲਿਆ ਹੈਗਾ, ਬਾਕੀ ਐਡਵੈਂਚਰ ਹੈ, ਵਧੀਆ ਸੀ। ਤੇ ਬੜੀ ਗ੍ਰੀਨਰੀ ਹੈਗੀ, ਬਹੁਤ ਸਾਫ਼ ਸੁਥਰਾ ਏਰੀਆ ਹੈਗਾ, ਜੀ ਲੱਗੂਗਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਪੂਰਾ ਸਾਥ ਦਿੱਤਾ ਸਾਡਾ, ਮੀਂਹ ਨਹੀਂ ਹੈਗਾ, ਮੌਸਮ ਖਰਾਬ ਨਹੀਂ ਹੈਗਾ, ਬਹੁਤ ਸ਼ਾਂਤ ਜਿਹਾ ਮੌਸਮ। ਤੇ ਹੁਣ ਇਕੱਲੇ ਇਕੱਲੇ ਮੋਟਰਸਾਈਕਲ ਦੀ ਐਂਟਰੀ ਹੋਊਗੀ ਅੰਦਰ ਅੱਗੇ ਜਾ ਕੇ, ਅੱਗੇ ਅੱਗੇ ਦੇਖਦੇ ਕੀ ਕੀ ਐਕਟੀਵਿਟੀ ਹੁੰਦੀ ਹੈ, ਕਿੱਦਾਂ ਦਾ ਇੰਜੋਏ। ਲਓ ਜੀ, ਖੁੱਲ੍ਹ ਗਿਆ ਗੇਟ। ਬਹੁਤ ਸੋਹਣਾ ਮਾਹੌਲ ਹੈਗਾ, ਸ਼ਾਂਤੀ, ਇੱਕ ਅਲੱਗ ਜਿਹੀ ਜਗ੍ਹਾ ਗੀ। ਤੇ ਆਵਾਜ਼ ਵਾਸਤੇ ਮਾਫ ਕਰਿਓ, ਮੈਂ ਮਾਈਕ ਚੱਕਣੇ ਭੁੱਲ ਗਿਆ ਘਰੋਂ, ਕਿਉਂਕਿ ਮੈਂ ਇਕੱਲਾ ਸੀ ਨਾ ਬੁਲਟ ਤੇ ਅੱਜ। ਅਗਰ ਦੋ ਜਾਣੇ ਹੁੰਦੇ ਤਾਂ ਮਾਈਕ ਚੱਕਦਾ ਮੈਂ, ਤਾਂ ਪ੍ਰੋਪਰ ਤਰੀਕੇ ਨਾਲ ਹੋਰ ਵਧੀਆ ਵੀਡੀਓ ਬਣਦੀ ਹੈ ਨਾ। ਤੇ ਮੈਂ ਇਕੱਲਾ ਸੀ ਬੁਲਟ ਤੇ। ਤੇ ਚਲੋ ਕੋਈ ਨਹੀਂ, ਜਿੰਨਾ ਵੀ ਹੈ ਆਪਾਂ ਇੰਜੋਏ ਕਰਾਂਗੇ, ਤੁਹਾਨੂੰ ਵੀ ਕਰਾਵਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ ਕੁਛ। ਤੇ ਇਹ ਹੈ ਕੁਛ kikarlodge। ਤੇ ਕਾਫੀ ਅੰਦਰ ਜਾ ਕੇ ਆਇਆ ਸੀ, ਗੇਟ ਤੋਂ ਕਾਫੀ ਅੰਦਰ ਆ ਗਏ ਸੀ। ਇਹ ਵਧੀਆ ਵਾਈਬਸ ਹੈ, ਪੋਜ਼ਿਟਿਵ ਵਾਈਬਸ ਨੇ, ਹਨਾ। ਮਤਲਬ ਕਿ ਚੰਗਾ ਚੰਗਾ ਲੱਗ ਰਿਹਾ, ਵਧੀਆ ਵਧੀਆ ਲੱਗ ਰਿਹਾ, ਕੁਛ ਵੀ ਨੈਗੇਟਿਵਿਟੀ ਕੁਛ ਵੀ ਨਹੀਂ ਹੈ ਇੱਥੇ। ਤਾਂ ਸ਼ਾਂਤੀ ਹੈ, ਗ੍ਰੀਨਰੀ ਹੈ। ਇਹ ਦੇਖੋ ਨਾਲ ਚਲੋ ਹੁਣ ਆਪਾਂ ਮੇਨ ਲੋਕੇਸ਼ਨ ਤੇ ਪਹੁੰਚਦੇ ਹੈਗੇ। ਲੋ ਜੀ, ਪਹੁੰਚ ਗਏ ਆਪਣੇ ਮੇਨ ਲੋਕੇਸ਼ਨ ਤੇ। ਤੇ ਇਹ ਰਾਈਡਰ ਨੇ ਆਪਣੇ ਸਾਰੇ ਮੋਟਰਸਾਈਕਲ ਇੱਕ ਜਗ੍ਹਾ ਖੜ ਗਏ। ਬਹੁਤ ਹੀ ਸੋਹਣਾ ਮਾਹੌਲ ਹੈ, ਸ਼ਾਂਤੀ, ਗ੍ਰੀਨਰੀ ਪੂਰੀ ਹੈਗੀ। ਜਿਹੜੇ ਵੀ ਆਪਾਂ ਦੋ ਚਾਰ ਘੰਟੇ ਲਾਉਣੇ ਆ, ਆਪਾਂ ਇੰਜੋਏ ਕਰਾਂਗੇ ਪੂਰਾ।
ठीक है, तो ऐसा ना हो फिर मतलब फिर जगह ना मिले किसी को। तो जैसे अभी आप लोग आ गए, दस पंद्रह मिनट बाद आप फ्रेश होके ब्रेकफास्ट कर लो। आप लोग आप लोग फ्री हो जाएंगे।
ਘੱਟੋ ਘੱਟ ਅਸੀਂ ਪੰਦਰਾਂ ਜਾਂ ਅਠਾਰਾਂ ਜਾਂ ਵੀਹ ਜਾਣੇ ਹੈਗੇ ਆ, ਮਤਲਬ ਵੀਹ ਮੋਟਰਸਾਈਕਲ ਦੇ ਕਰੀਬ ਹੋਣਗੇ ਮੇਰੇ ਖਿਆਲ ਤੋਂ। ਤੇ ਸਿੰਗਲ ਸਿੰਗਲ ਜ਼ਿਆਦਾ ਨੇ ਤੇ ਡਬਲ ਕੁਛ ਕੁ ਨੇ। ਲੋ ਜੀ, ਪਹੁੰਚ ਗਏ kikarlodge। ਬਹੁਤ ਸੋਹਣਾ ਮਾਹੌਲ ਹੈਗਾ ਤੇ ਰਸਤਾ ਬੜਾ ਸੋਹਣਾ ਸੀ। ਜਦੋਂ ਆਪਾਂ ਅੰਦਰ ਆਏ ਆ ਨਾ, ਬਹੁਤ ਸੋਹਣਾ ਰਸਤਾ ਸੀ। ਤੇ ਮਤਲਬ ਕਿ ਜਿਹੜੇ ਨੇਚਰ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਨੂੰ ਇਹ ਜਗ੍ਹਾ ਬਹੁਤ ਸੋਹਣੀ ਲੱਗਣੀ ਹੈ। ਬਾਕੀ ਜਿਨ੍ਹਾਂ ਨੇ ਰੌਲਾ ਗੋਲਾ ਦੇਖਣਾ, ਬਿਲਡਿੰਗਾਂ, ਮੇਲੇ, ਉਹ ਉਹਨਾਂ ਵਾਸਤੇ ਚੀਜ਼ ਬੋਰ ਹੋਊਗੀ ਇਹ। ਪਰ ਜਿਹੜੇ ਜਿਹੜੇ ਨੇਚਰ ਨੂੰ ਪਿਆਰ ਕਰਦੇ ਨੇ, ਜਿਹੜੇ ਸ਼ਾਂਤੀ ਪਸੰਦ ਕਰਦੇ ਨੇ, ਇੱਕ ਅਲੱਗ ਜਿਹੀ ਜਗ੍ਹਾ ਦੇਖਣਾ ਪਸੰਦ ਕਰਦੇ ਨੇ, ਉਹਨਾਂ ਵਾਸਤੇ ਠੀਕ ਹੈ। ਦੂਰ ਨਹੀਂ ਹੈ ਚੰਡੀਗੜ੍ਹ ਤੋਂ, ਕੋਈ ਸੱਠ ਬਾਹਠ ਕਿਲੋਮੀਟਰ ਹੈਗਾ। ਡੇਢ ਘੰਟੇ ਦਾ ਰਸਤਾ, ਬੜੇ ਆਰਾਮ ਨਾਲ ਆਏ ਹਾਂ ਅਸੀਂ। ਸਪੀਡ ਲਿਮਟ ਸੀ ਸਾਡੀ ਸੱਠ ਸੱਤਰ ਤੋਂ ਉੱਪਰ ਅਸੀਂ ਚੜ੍ਹੇ ਨਹੀਂ ਹੈਗੇ। ਅਤੇ ਬਾਕੀ ਹੁਣ ਦੇਖਦੇ ਇੱਥੇ ਕੀ ਕੀ ਐਕਟੀਵਿਟੀਆਂ ਹੋਣਗੀਆਂ। ਪਹਿਲਾਂ ਤਾਂ ਕਰਦੇ ਹਾਂ ਨਾਸ਼ਤਾ। ਨਾਸ਼ਤਾ ਕਰਨ ਤੋਂ ਬਾਅਦ ਫਿਰ ਅੱਗੇ ਜਿਹੜੇ ਦੋ ਤਿੰਨ ਘੰਟੇ ਬਿਤਾਉਣੇ ਆ, ਕਿਵੇਂ ਬਿਤਾਉਣੇ ਆ, ਸਾਡਾ ਇੱਕ ਮੇਨ ਬੰਦਾ ਹੈਗਾ ਲੀਡਰ, ਉਹ ਸਾਨੂੰ ਦੱਸੂਗਾ ਸਾਰਾ ਕੁਝ, ਗਾਈਡ ਕਰੂਗਾ। ਅਤੇ ਬਣੇ ਰਹੋ ਵਲੋਗ ਨਾਲ ਅਤੇ ਵਲੋਗ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਹੈ ਨਾ, ਅਤੇ ਐਂਡ ਤੱਕ ਵਲੋਗ ਨਾਲ ਬਣੇ ਰਹੋ। ਇਹ ਵਲੋਗ ਆਪਾਂ ਖਤਮ ਕਰਾਂਗੇ ਜਦੋਂ ਆਪਾਂ ਦੁਬਾਰੇ ਖਰੜ ਪਹੁੰਚ ਜਾਂਗੇ। ਚਲੋ, ਇਹ ਕੁਛ ਅੰਦਰ ਦਾ ਮਾਹੌਲ, ਬੜੀ ਸ਼ਾਂਤੀ ਜਿਹੀ ਆਈ ਅੰਦਰ ਆ ਕੇ, ਬਾਹਰ ਗਰਮੀ ਸੀ ਨਾ। ਭਾਜੀ ਤੁਹਾਡਾ ਬਾਹਰ ਡਿੱਗਿਆ ਹੋਇਆ ਸੀ।
ਪਿੱਛੇ ਹੋ ਗਈ।
ਭਾਜੀ ਦੱਸਿਓ ਆਪਣਾ ਨਾਮ।
मेरा नाम है मोहित राजल और मेरे चैनल का नाम है मोहित राजल व्लॉग्स। वहाँ पे आपको ट्रैवलिंग व्लॉग्स और आपके फैमिली व्लॉग्स भी हैं। मेन तो वैसे ट्रैवलिंग व्लॉग्स है, राइडिंग व्लॉग्स हैं, हम बाइक राइड करते हैं तो वो वो व्लॉग्स हैं, वहाँ पे मैं अपलोड करता हूँ। तो आपको सिनेमैटिक व्यूज़ सारे और अनएक्सप्लोर्ड जगह, जो रॉ जगह है, वो सारी एक्सप्लोर करते हैं। तो लाइक कर देना, शेयर कर देना और सब्सक्राइब भी कर लेना।
ਸਹੀ ਗੱਲ ਹੈ, ਭਾਜੀ ਨੂੰ ਕਰਿਓ ਨਾ ਸਬਸਕ੍ਰਾਈਬ ਕਰਿਓ, ਇਹਨਾਂ ਦਾ ਚੈਨਲ ਹੈਗਾ। ਬੜੇ ਅੱਛੇ ਇਨਸਾਨ ਨੇ, ਪਹਿਲੀ ਵਾਰ ਮਿਲੇ ਨੇ ਅੱਜ, ਤੇ ਆਸ ਕਰਦੇ ਹਾਂ ਅੱਗੇ ਮਿਲਦੇ ਰਹਾਂਗੇ।
ਹਾਂਜੀ ਹਾਂਜੀ, ਜ਼ਰੂਰ। ਤੁਸੀਂ ਰਾਈਡਿੰਗ ਤੇ ਆਉਂਦੇ ਰਹੋ, ਫਿਰ ਮਿਲਦੇ ਰਹਾਂਗੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਚਲੋ ਨਾਸ਼ਤਾ ਕਰਦੇ ਹਾਂ ਹੁਣ। ਨਾਸ਼ਤਾ ਕਰਨ ਤੋਂ ਬਾਅਦ ਆਪਾਂ ਜਿਹੜੀ ਐਕਟੀਵਿਟੀ ਕਰਨੀ ਉਹ ਕਰਾਂਗੇ ਤੇ ਮੈਂ ਸਭ ਨਾਲ ਮਿਲਾਉਂਦਾ ਰਹੂੰਗਾ ਵਾਰੀ ਵਾਰੀ। ਇਹ ਬਾਹਰ ਦਾ ਵਿਊ, ਮਤਲਬ ਕਿ ਕੈਮਰੇ 'ਚ ਜ਼ਿਆਦਾ ਸੋਹਣਾ ਲੱਗਦਾ ਹੈਗਾ, ਵੈਸੇ ਵੀ ਸੋਹਣਾ ਹੈਗਾ, ਕੈਮਰਾ ਥੋੜ੍ਹਾ ਜਿਹਾ ਕਲਰ ਬੂਸਟ ਕਰ ਦਿੰਦਾ ਤਾਂ ਹੋਰ ਵੀ ਅੱਛਾ ਲੱਗਦਾ ਹੈਗਾ। ਰਿਸੈਪਸ਼ਨ ਏਰੀਆ ਸੀ ਇਹ, ਪਤਾ ਨਹੀਂ ਅੱਗੇ ਦਾ ਕੀ ਪਲਾਨ ਹੈ। ਮਤਲਬ ਬਹੁਤ ਬੰਦੇ ਤਾਂ ਮੇਰੇ ਵਾਂਗੂ ਵਿਚਾਰੇ ਪਹਿਲੀ ਵਾਰ ਆਏ ਲੱਗਦੇ ਨੇ। ਨਾਸ਼ਤਾ ਬ੍ਰੇਕਫਾਸਟ ਬਹੁਤ ਸੋਹਣਾ, ਸਭ ਕੁਛ ਹੈ, ਮਤਲਬ ਕਿ ਜੋ ਬੰਦੇ ਨੇ ਖਾਣਾ ਹੈਗਾ ਉਹ ਵੀ ਹੈ, ਉਹ ਵੀ ਹੈ। ਇਹ ਮੇਰੇ ਖਿਆਲ 'ਤੇ ਛੇ ਸੌ ਰੁਪਏ ਛੇ ਸੌ ਰੁਪਏ ਦੇ ਵਿੱਚ ਹੈ ਇਹ ਫੂਡ ਵਗੈਰਾ ਸਾਰਾ ਕੁਛ, ਚਾਹ ਕੌਫੀ। ਬੜਾ ਵਧੀਆ ਮਾਹੌਲ ਹੈਗਾ। ਨਾਸ਼ਤਾ ਕਰ ਲਿਆ, ਪੇਟ ਪੂਜਾ ਹੋ ਗਈ ਅਤੇ ਭੁੱਖ ਵੀ ਬਹੁਤ ਲੱਗੀ ਹੋਈ ਸੀ ਕਿਉਂਕਿ ਟਾਈਮ ਸਾਢੇ ਅੱਠ ਦੇ ਕਰੀਬ ਹੋ ਗਿਆ, ਸ਼ਾਇਦ ਜ਼ਿਆਦਾ ਹੀ ਹੋ ਗਿਆ ਹੋਣਾ। ਇਹ ਹੈ ਜੀ ਪੂਲ, ਇੰਜੋਏ, ਜਿਹੜੇ ਇੰਜੋਏ ਕਰਨ ਆਉਂਦੇ ਨੇ ਇੱਥੇ। ਬੜਾ ਸੋਹਣਾ ਮਾਹੌਲ, ਗ੍ਰੀਨਰੀ। ਜਿੰਨਾ ਕਿ ਇਸ ਲੌਜ ਬਾਰੇ ਪਤਾ ਲੱਗਿਆ ਵੀ ਇਹ ਅਠਾਰਾਂ ਸੌ ਕਿੱਲਿਆਂ 'ਚ ਫੈਲਿਆ ਹੋਇਆ ਅਤੇ ਇਹ ਪ੍ਰਾਈਵੇਟ ਪ੍ਰਾਪਰਟੀ ਹੈ। ਅਤੇ ਇਹ ਮੇਰੇ ਖਿਆਲ 'ਤੇ ਮੇਰੇ ਹਿਸਾਬ ਨਾਲ ਵੀ ਪਹਿਲਾ ਜੰਗਲ ਆ ਜਿਹੜਾ ਪ੍ਰਾਈਵੇਟ ਹੈ, ਇਹ ਵੀ ਗੌਰਮੈਂਟ ਪ੍ਰਾਪਰਟੀ ਨਹੀਂ ਹੈਗੀ, ਇਹ ਇਹ ਪਰਸਨਲ ਹੈ ਕਿਸੇ ਦਾ। ਵਧੀਆ ਜਗ੍ਹਾ ਹੈਗੀ ਇੰਜੋਏ ਕਰਨ ਵਾਸਤੇ, ਟਾਈਮ ਸਪੈਂਡ ਕਰਨ ਵਾਸਤੇ। ਜਿਵੇਂ ਸੰਡੇ ਆ, ਸੰਡੇ ਕਰਕੇ ਅੱਜ ਬਹੁਤ ਰਸ਼ ਹੈ ਇੱਥੇ। ਅਤੇ ਹੁਣ ਦੇਖਦੇ ਹੈਗੇ ਕਿੱਧਰ ਨੂੰ ਜਾਂਦੇ ਹਾਂ, ਕਹਿਣਾ ਜਿੱਧਰ ਨੂੰ ਸੰਗਤ ਉੱਧਰ ਨੂੰ ਆਪਾਂ। ਇਹਨੂੰ ਪੂਰਾ ਦੇਖ ਲਈਏ ਆਪਾਂ ਇੱਕ ਵਾਰੀ, ਫਿਰ ਪਰਿਵਾਰ ਨਾਲ ਆਵਾਂਗੇ, ਬੱਚਿਆਂ ਨੂੰ ਵੀ ਦਿਖਾਵਾਂਗੇ।
ਸ਼ੇਰ ਦੇਖਣਾ ਹੈ ਜੰਗਲ 'ਚ ਹੋਊਗਾ ਸ਼ੇਰ ਤਾਂ। ਸ਼ੇਰ ਦੇਖਣ ਜਾ ਰਹੇ ਸੀ ਤਾਂ ਸ਼ੇਰ ਜੰਗਲ 'ਚ ਹੋਊਗਾ।
ਬੰਦ ਆ ਰਸਤਾ? ਅੱਛਾ ਬੰਦ ਇੱਧਰ ਦੀ ਹੈ।
ਚਾਬੀ ਹੋ ਗਈ ਹੈ।
ਕੀ ਗੱਲ ਹੋ ਗਈ ਭਾਜੀ?
ਚਾਬੀ ਹੋ ਗਈ।
ਚਾਬੀ ਖੋ ਗਈ? ਮੋਟਰਸਾਈਕਲ ਤਾਂ ਹੈਗਾ ਬਸ ਫਿਰ ਕੋਈ ਚੱਕਰ ਨਹੀਂ।
ਮੋਟਰਸਾਈਕਲ ਹੈਗਾ।
ਮੋਟਰਸਾਈਕਲ ਹੋਣਾ ਚਾਹੀਦਾ। ਇੱਥੇ ਮਿਲ ਜਾਣੀ, ਕੋਈ ਨਹੀਂ, ਟੈਨਸ਼ਨ ਨਾ ਲੈ।
ਨਹੀਂ ਨਹੀਂ, ਦੇ ਪਤਾ ਨਹੀਂ ਕਿੱਥੇ ਰੱਖ ਕਿੱਥੇ ਦੇ।
ਬੈਗ 'ਚ ਦੇਖ ਲਓ, ਜਾਕਟ ਦੇ ਜੇਬਾਂ 'ਚ ਦੇਖ ਲਓ, ਵਿੱਚ ਤਾਂ ਨੀ ਲੱਗੀ ਰਹੀ ਹੋਈ ਪੇਮੈਂਟ। ਹਾਂ, ਮੈਂ ਕਰਦਾ, ਹਾਂ, ਮੈਂ ਇਹਨਾਂ ਨੂੰ ਕਰਦਾ ਪੇਮੈਂਟ, ਇਹਨਾਂ ਨੂੰ ਕਰਦਾ। ਲੋ ਜੀ, ਚਾਲੇ ਪਾਉਣ ਦੀ ਤਿਆਰੀ ਹੋ ਗਈ, ਫੋਟੋ ਸ਼ੂਟ ਹੋ ਗਿਆ ਵਧੀਆ, ਤੇ ਮੌਸਮ ਖੜਾ ਤਿਆਰ ਮੀਂਹ ਵਾਸਤੇ, ਪਰ ਪੈ ਨਹੀਂ ਰਿਹਾ, ਪਤਾ ਨਹੀਂ ਕਿਉਂ ਨਹੀਂ ਪੈ ਰਿਹਾ। ਚਲਿਏ ਜੀ ਫਿਰ, ਕਿ ਵੇਟ ਕਰਨੀ ਮੀਂਹ ਦੀ?
ਨਾ ਨਾ,
ਨਹੀਂ, ਦੇਖ ਲਓ ਜੇ ਕਰਨੀ ਵੇਟ ਮੀਂਹ ਦੀ। ਟਾਈਮ ਤਾਂ ਕੁਝ ਵੀ ਨਹੀਂ ਹਲ ਹੋਇਆ, ਦਸ ਵਜੇ ਨੇ ਹਲ।
ਰਸਤੇ ਰਸਤੇ ਨਹੀਂ ਨਹੀਂ ਆਪਾਂ ਜਾਣਾ ਵੀ ਮੈਂ ਨਾਲ ਕਰਨਾ ਪੱਚੀ ਕਿਲੋਮੀਟਰ ਹੋਰ ਵੱਧ ਆਪਾਂ ਨੂੰ।
ਬਸ ਠੀਕ ਹੈ, ਰਸਤੇ 'ਚ ਮਿਲ ਜਾਣਾ ਆਪਾਂ ਨੂੰ। ਬਸ ਠੀਕ ਹੈ।
ਹੈਂ ਪੱਚੀ ਕਿਲੋਮੀਟਰ ਵੱਧ ਆਪਾਂ ਨੂੰ। ਉਹਦੇ ਥੋੜਾ ਹਿਲਸ ਆ ਜਾਣਗੇ,
ਆ ਪਹਾੜ ਦੇਖ ਹੋ ਜਾਣਗੇ, ਕਿਉਂਕਿ ਪਹਾੜ ਤਾਂ ਆਪਾਂ ਨੂੰ ਮਿਲੇ ਨਹੀਂ ਹੈ ਨਾ।
ਥੋੜੇ ਪਹਾੜ ਵਧੀਆ ਮਿਲ ਜਾਣਗੇ ਤੁਹਾਨੂੰ।
ਉਹਦਾ ਵਲੌਗ ਵਲੂਗ ਹੋਰ ਵਧੀਆ ਬਣ ਜੂ। ਟਾਈਮ ਤਾਂ ਕੁਝ ਵੀ ਨਹੀਂ ਹੋਇਆ ਹਲ। ਹਾਂ, ਬਹੁਤ ਟਾਈਮ ਪਿਆ ਹਲ ਤਾਂ।
ਨਹੀਂ, ਇੱਥੇ ਰੁਕੋ, ਆਪਾਂ ਅੱਗੇ ਤੱਕ ਜਾ ਕੇ ਨਾ। ਉਹ ਹੈ ਨਹੀਂ ਸਰ ਇੱਥੇ, ਆਓ ਤੁਹਾਨੂੰ ਰਸਤਾ ਦਿਖਾਉਣਾ ਤੁਹਾਨੂੰ, ਆ ਜਾਓ।
ਹੈਗੀ ਜਗ੍ਹਾ ਹੋਰ ਵਧੀਆ ਕੋਈ?
ਪਹਾੜ ਸਾਡਾ ਵੇਖੀ ਜਾਓ ਤੁਸੀਂ, ਆਪੇ ਕਹਿਣਾ ਵਾ।
ਅੱਛਾ, ਪਹਾੜ, ਚਲੋ
ਤੁਹਾਡੀ ਸ਼ੂਟਿੰਗ ਦੇਖਿਓ ਕਿਵੇਂ ਹੁੰਦੀ ਤੁਹਾਡੀ ਉੱਥੇ।
ਬਸ ਠੀਕ ਹੈ ਜੀ। ਲੋ ਜੀ, ਗਰੁੱਪ ਮੈਂਬਰ ਕਹਿੰਦੇ ਨੇ ਕਿ ਜਿੱਧਰ ਨੂੰ ਆਪਾਂ ਆਏ ਆ ਉਧਰ ਨੂੰ ਜਾਣਾ ਨਹੀਂ, ਸ਼ਾਇਦ ਨਾਲਾਗੜ੍ਹ ਬੱਦੀ ਨੂੰ ਹੋ ਕੇ ਜਾਣਾ, ਕਹਿੰਦੇ ਪਹਾੜ ਵਗੈਰਾ ਦੇਖਣੇ ਹੈਗੇ। ਤੇ ਮੈਂ ਤਾਂ ਕਹਿੰਦਾ ਸੀ ਵੀ ਇੱਥੇ ਵੇਟ ਕਰ ਲਈ ਥੋੜ੍ਹਾ ਜਿਹਾ, ਵੀ ਅੱਧੇ ਘੰਟੇ ਤੱਕ ਮੀਂਹ ਗਿਰੇ ਜਾਣਾ। ਚਲੋ, ਜਿਵੇਂ ਗਰੁੱਪ ਕਹਿੰਦਾ ਉਵੇਂ ਚੱਲਣਾ ਚਾਹੀਦਾ ਹੈਗਾ। ਲੋ ਜੀ, ਹੁਣ ਚੱਲਦੇ ਹਾਂ ਆਪਾਂ,
ਲਾਈਟ ਆਨ ਹੀ ਹੋਊਗੀ, ਤੁਸੀਂ ਦੇਖ ਲਿਓ, ਸੌ ਬੰਦੇ ਆ ਗਏ। ਹਾਂ।
ਚਲਿਏ ਫਿਰ।
ਚਲੋ ਜੀ। ਕਿਆ ਕਰਨਾ ਹੈ?
ਕਿਵੇਂ ਕਿਵੇਂ ਲੋਕ ਦੇਖਦੇ ਸੀ ਨਿਕਲ ਕੇ ਬਾਹਰ, ਹਨਾ, ਜਦ ਆਪਾਂ ਆਏ ਹੈਗੇ, ਸਾਰੇ ਦੇਖਦੇ ਸੀ ਜਾ ਕਿੱਥੇ ਰਹੇ ਸਾਰੇ।
ਤੁਸੀਂ ਅਹ, ਤੁਹਾਡੇ ਕੋਲ ਚਾਰਜਰ ਚਾਰਜਰ ਹੈ ਤੁਹਾਡੇ ਕੋਲੇ ਹੈ?
ਹੈਲਮਟ, ਪਾਵਰ ਬੈਂਕ ਮੇਰੇ ਕੋਲ, ਮੈਂ ਮੇਰੇ ਕੋਲੇ ਨਾ, ਕੋਈ ਨਹੀਂ, ਮੇਰੇ ਕੋਲੇ ਹੋਊਗਾ ਫਿਰ ਲੈਣਾ।
ਹਾਂ, ਮੈਂ ਫੋਨ ਮੈਂ ਕਿਹਾ ਬੈਗ ਚ ਲਾ ਲੈਂਦਾ ਇਹਨੂੰ।
ਲੈ ਲਾ ਲੈ। ਲੋ ਜੀ, ਪਹੁੰਚ ਗਏ ਘਰੇ। ਮੀਂਹ ਨੇ ਕਰਤਾ ਪ੍ਰੋਗਰਾਮ ਖਰਾਬ। ਉੱਥੇ ਸਾਨੂੰ ਮੀਂਹ ਆਇਆ ਨਹੀਂ। ਉੱਥੋਂ ਤੁਰ ਪਏ ਜਦੋਂ, ਸਾਡੀ ਸਲਾਹ ਸੀ ਵੀ ਨਾਲਾਗੜ੍ਹ ਹੋ ਕੇ, ਬੱਦੀ ਹੋ ਕੇ, ਚੰਡੀਗੜ੍ਹ ਨੂੰ ਹੋ ਕੇ ਆਵਾਂਗੇ, ਪਰ ਰਸਤੇ 'ਚ ਮੀਂਹ ਆ ਗਿਆ। ਫਿਰ ਸੋਚਿਆ ਵੀ ਹੁਣ ਪਹਾੜ 'ਤੇ ਜਾਣਾ ਠੀਕ ਨਹੀਂ ਮੀਂਹ ਪੈਂਦਾ ਹੈ ਨਾ, ਅਤੇ ਥੋੜ੍ਹਾ ਜਿਹਾ ਅੱਗੇ ਆਏ, ਮੀਂਹ ਹਟ ਗਿਆ, ਅਤੇ ਇੱਥੇ ਰੁ- ਕੁਰਾਲੀ ਪਹੁੰਚੇ, ਮੀਂਹ ਫੇਰ ਆ ਗਿਆ। ਘਰੇ ਆ ਕੇ ਹੁਣ ਮੀਂਹ ਫੇਰ ਹਟ ਗਿਆ। ਮਤਲਬ ਕਿ ਜੇ ਮੀਂਹ ਨਾ ਪੈਂਦਾ ਜਾਂ ਪਹਿਲਾਂ ਪੈ ਜਾਂਦਾ ਤਾਂ ਕਹਾਣੀ ਕੁਛ ਹੋਰ ਬਣਨੀ ਸੀ। ਅਤੇ ਫਿਰ ਉਸਨੂੰ ਸੋਚਿਆ ਵੀ ਹੁਣ ਘਰੇ ਹੀ ਚੱਲਦੇ।